ਤੀਜੀ ਵਾਰ ਮਹਾਂਪੁਰਸ਼ਾਂ ਨੇ ਪਵਿੱਤਰ ਰਸਨਾ ਤੋਂ ਆਖਿਆ, ਬੁੱਧੂ ਅੰਦਰ ਆ ਜਾ। ਹੁਣ ਬਾਬਾ ਜੀ ਅੰਦਰ ਪਹੁੰਚੇ। ਮਹਾਂਪੁਰਸ਼ਾਂ ਨੇ ਪੁੱਛਿਆ, ਕਿੱਥੋਂ ਆਇਆ ਏਂ, ਤੇਰੇ ਪਿਤਾ ਦਾ ਨਾਮ ਕੀ ਹੈ? ਬਾਬਾ ਜੀ, ਮੇਰੇ ਪਿਤਾ ਦਾ ਨਾਮ ਸਮੁੰਦ ਸਿੰਘ ਹੈ। ਮੈਂ ਗੌਰਮਿੰਟ ਦੀ ਨੌਕਰੀ ਕਰਦਾ ਹਾਂ ਫੌਜ ਵਿੱਚ। ਇਸ ਵੇਲੇ ਬਸਰੇ ਤੋਂ ਪੰਜ ਕੁ ਦਿਨ ਦੀ ਛੁੱਟੀ ਆਇਆ ਹਾਂ। ਮਿਹਰਬਾਨ ਬਾਬਾ ਜੀ ਨੇ ਬਚਨ ਕੀਤਾ, ਚਾਕਰ ਗੁਰੂ ਨਾਨਕ ਸਾਹਿਬ ਦਾ ਹੋਵੇ, ਜਨਮ ਸਫਲਾ ਹੁੰਦਾ ਹੈ। ਆਪ ਜੀ ਨੇ ਸੇਵਾਦਾਰ ਤੋਂ ਗੜਵੀ ਲਈ ਅਤੇ ਇਹ ਬਚਨ ਕਰਕੇ ਮਹਾਂਪੁਰਸ਼ ਅੰਦਰ ਚਲੇ ਗਏ। ਹੁਣ ਆਪ ਡਿਊਟੀ ਤਾਂ ਕਰਦੇ ਪਰ ਮਨ ਉਪਰਾਮ ਰਹਿਣ ਲੱਗਾ। ਪਲ ਪਲ ਮਨ ਸਤਾਉਣ ਲੱਗਾ, ਨੌਕਰੀ ਕਰਨੀ ਹੈ ਤਾਂ ਗੁਰੂ ਨਾਨਕ ਦੀ ਕਰ, ਜਨਮ ਸਫਲਾ ਹੋਵੇ। ਹੇ ਗੁਰੂ ਨਾਨਕ, ਆਪਣੇ ਚਾਕਰ ਬਣਾਓ, ਆਪਣੇ ਦਰ ਦੀ ਸੇਵਾ ਬਖਸ਼ੋ, ਵਿਛੜਿਆਂ ਨੂੰ ਆਪਣੇ ਚਰਨਾਂ ਵਿੱਚ ਲਾਓ। ਗੱਲ ਕੀ, ਸ੍ਰੀ ਬਾਬਾ ਹਜੂਰਾ ਸਿੰਘ ਦੀ ਅਵਸਥਾ ਐਸੀ ਬਣੀ ਕਿ ਦਿਲ ਨੇ ਇਹ ਫੈਸਲਾ ਕਰ ਦਿੱਤਾ ਕਿ ਹੁਣ ਇਹ ਨੌਕਰੀ ਨਹੀਂ ਕਰਨੀ, ਸਾਰਾ ਜਨਮ ਬਾਬਾ ਜੀ ਦੀ ਸੇਵਾ ਵਿੱਚ ਹੀ ਲਗਾ ਦੇਣਾ ਹੈ। ਹੇ ਗੁਰੂ ਨਾਨਕ ਪਾਤਸ਼ਾਹ, ਮੈਨੂੰ ਆਪਣਾ ਬਣਾ ਲਓ, ਆਪਣੇ ਦਰ ਦੀ ਸੇਵਾ ਬਖਸ਼ੋ, ਆਪਣੇ ਚਰਨੀਂ ਲਾਓ, ਨਾਮ ਜਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।